ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਨੇ ਪਨੀਰ ਆਰਡਰ ਕੀਤਾ ਸੀ ਤਾਂ ਉਹਨਾਂ ਨੂੰ ਚਿਕਨ ਖਵਾ ਦਿੱਤਾ, ਜਿਸ ਤੋਂ ਬਾਅਦ ਇੱਕਦਮ ਗਾਹ ਪੈ ਜਾਂਦਾ ਹੈ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਵੈਜੀਟੇਰੀਅਨ ਹੈ ਤਾਂ ਸਾਨੂੰ ਨੋਨ ਵੈਜ ਜਿਹੜਾ ਖਵਾ ਦਿੱਤਾ। ਆਖਿਰਕਾਰ ਸਾਰਾ ਮਾਮਲਾ ਹੈ ਕੀ ਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਮੁਕਤਸਰ ਦੀ ਘਟਨਾ ਹੈ ਜਿੱਥੇ ਇੱਕ ਪ੍ਰੇਮੀ ਜੋੜਾ ਜਿਹੜਾ ਕਿ ਇੱਕ ਨਿੱਜੀ ਹੋਟਲ ਦੇ ਵਿੱਚ ਜਾਂਦਾ ਹੈ, ਜਿਸ ਤੋਂ ਬਾਅਦ ਪੈਰੀ ਪੈਰੀ ਨਾਮਕ ਪਨੀਰ ਜਿਹੜਾ ਆ ਉਹ ਮੰਗਵਾਉਂਦਾ। ਤਾਂ ਜਿਸ ਤੋਂ ਬਾਅਦ ਇਹ ਜਿਹੜਾ ਕਿ ਹੋਟਲ ਦੇ ਵਿੱਚ ਕਰਿੰਦੇ ਹੁੰਦੇ ਨੇ, ਉਸ ਨੂੰ ਆਵਾਜ਼ ਲਗਾਈ ਜਾਂਦੀ ਹੈ ਤਾਂ ਕਿਹਾ ਜਾਂਦਾ ਹੈ ਕਿ ਪੈਰੀ ਪੈਰੀ ਨਾਮਕ ਜੋ ਕਿ ਪਨੀਰ ਤੁਹਾਡੇ ਕੋਲ ਹੈ ਤਾਂ ਸਾਨੂੰ ਜਿਹੜਾ ਆ ਉਹ ਆਰਡਰ ਕਰ ਦਿਓ। ਤਾਂ ਉਸ ਨੂੰ ਮੈਨਿਊ ਦੇ ਵਿੱਚ ਇਸ ਜੋੜੇ ਨੂੰ ਨਹੀਂ ਦਿਖਦਾ, ਤਾਂ ਉਹ ਕਰਿੰਦੇ ਨੂੰ ਪੁੱਛਦੇ ਨੇ ਕਿ ਜੇਕਰ ਤੁਹਾਡੇ ਕੋਲ ਇਹ ਪਨੀਰ ਹੈ ਤਾਂ ਤੁਸੀਂ ਉਸ ਨੂੰ ਆਰਡਰ ਕਰ ਦਿਓ। ਤਾਂ ਕਰਿੰਦਾ ਵੀ ਉਹਨਾਂ ਨੂੰ ਪੁੱਛਦਾ ਹੈ ਕਿ ਤੁਹਾਨੂੰ ਕਿਹੜਾ ਜੋ ਪੈਰੀ ਪੈਰੀ ਚਿਕਨ ਹੈ ਕਿੰਨੇ ਇੰਚ ਦਾ ਚਾਹੀਦਾ, ਇੱਕ ਗਿਆਰਾਂ ਇੰਚ ਵਾਲਾ, ਇੱਕ ਨੌਂ ਇੰਚ ਦਾ। ਤਾਂ ਉਹ ਕਹਿੰਦੇ ਨੇ ਕਿ ਜਿਹੜਾ ਤੁਹਾਡੇ ਵਧੀਆ ਹੋਊਗਾ ਤਾਂ ਉਹ। ਤਾਂ ਕਰਿੰਦਾ ਕਹਿੰਦਾ ਹੈ ਕਿ ਮੈਂ ਜਿਹੜਾ ਕਿ ਆਪਣੇ ਮਾਲਕਾਂ ਨੂੰ ਪੁੱਛ ਕੇ ਆਉਣਾ ਆ। ਤਾਂ ਜਿਸ ਤੋਂ ਬਾਅਦ ਉਹ ਗਲਤੀ ਦੇ ਨਾਲ ਗਿਆਰਾਂ ਇੰਚ ਵਾਲਾ ਚਿਕਨ ਜਿਹੜਾ ਆ ਉਹ ਪਰੋਸ ਕੇ ਲੈ ਆਉਂਦਾ। ਤਾਂ ਇਸ ਤੋਂ ਬਾਅਦ ਵਿੱਚ ਜਦੋਂ ਇਹ ਜੋੜਾ ਚਿਕਨ ਖਾ ਲੈਂਦਾ ਤਾਂ ਬਾਅਦ ਵਿੱਚ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਇਹ ਪਨੀਰ ਨਹੀਂ ਹੈ, ਇਹ ਚਿਕਨ ਹੈ, ਸਾਨੂੰ ਹੋਟਲ ਮਾਲਕ ਵੱਲੋਂ ਜਿਹੜੀ ਹੈ ਗਲਤ ਚੀਜ਼ ਪਰੋਸੀ ਗਈ ਹੈ। ਜਿਸ ਤੋਂ ਬਾਅਦ ਹੰਗਾਮਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੰਗਾਮਾ ਹੁੰਦਾ ਹੈ ਤਾਂ ਮੌਕੇ ਤੇ ਗਾਹ ਪੈ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਇੱਕ ਜੋੜੇ ਵੱਲੋਂ ਜਿਹੜਾ ਪੈਰੀ ਪੈਰੀ ਨਾਮਕ ਪਨੀਰ ਮੰਗਵਾਇਆ ਜਾਂਦਾ ਪਰ ਉਹਨਾਂ ਨੂੰ ਚਿਕਨ ਖਵਾਇਆ ਜਾਂਦਾ। ਤਾਂ ਇਸ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਦੀ ਵੀ ਅੱਜ ਤੱਕ ਚਿਕਨ ਨਹੀਂ ਖਾਧਾ, ਅਸੀਂ ਜਿਹੜੇ ਕਿ ਪਿਓਰ ਵੈਜੀਟੇਰੀਅਨ ਹੈ, ਸਾਨੂੰ ਇਹਨਾਂ ਨੇ ਨੌਨ ਵੈਜ ਖਵਾ ਕੇ ਸਾਡਾ ਧਰਮ ਭ੍ਰਸ਼ਟ ਕਰ ਦਿੱਤਾ। ਤਾਂ ਅਸੀਂ ਡੇਰਾ ਸੱਚਾ ਸੌਦੇ ਦੇ ਪ੍ਰੇਮੀ ਆ ਅਤੇ ਉਹਨਾਂ ਦੇ ਡੇਰੇ ਤੇ ਜਾਂਦੇ ਹਾਂ ਤੇ ਸਾਨੂੰ ਜਿਹੜਾ ਕਿ ਮਾਸ ਖਾਣਾ ਬਿਲਕੁਲ ਮਨਾ ਕੀਤਾ ਗਿਆ। ਤਾਂ ਉੱਥੇ ਹੋਟਲ ਮਾਲਕ ਜਿਹੜਾ ਕਿ ਉਹ ਮੁੱਕਰਦਾ ਨਜ਼ਰ ਆਇਆ। ਤਾਂ ਜਦੋਂ ਉਹਨਾਂ ਨੇ ਕਿਹਾ ਕਿ ਕਰਿੰਦੇ ਨੂੰ ਬੁਲਾਓ, ਕਰਿੰਦੇ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਤਾਂ ਉਦੋਂ ਕਰਿੰਦਾ ਵੀ ਬੁਲਾਇਆ ਜਾਂਦਾ। ਜਿਸ ਤੋਂ ਬਾਅਦ ਹੋਟਲ ਮਾਲਕ ਇਹ ਕਹਿੰਦਾ ਨਜ਼ਰ ਆਇਆ। ਨੌਜਵਾਨ ਵੱਲੋਂ ਦੱਸਿਆ ਗਿਆ, ਜਾਣਕਾਰੀ ਦੇ ਮੁਤਾਬਿਕ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਤੁਸੀਂ ਇਸ ਪਨੀਰ ਦੇ ਪੈਸੇ ਜੋ ਤੁਸੀਂ ਇਹ ਖਾਧਾ ਹੋਇਆ ਤਾਂ ਅਸੀਂ ਇਸ ਦੇ ਪੈਸੇ ਮੁਆਫ ਕਰ ਦਿਆਂਗੇ। ਤਾਂ ਨੌਜਵਾਨ ਵੱਲੋਂ ਕਿਹਾ ਗਿਆ ਵੀ ਅਸੀਂ ਪਨੀਰ ਦੇ ਪੈਸੇ ਨਹੀਂ ਜਿਹੜੇ ਕਿ ਉਹ ਮਾਫ ਕਰਾਉਣੇ, ਕਿਉਂਕਿ ਤੁਸੀਂ ਗਲਤੀ ਕੀਤੀ ਹੈ। ਤਾਂ ਉੱਥੇ ਹੀ ਨੌਜਵਾਨ ਵੱਲੋਂ ਇਸ ਉੱਤੇ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੋਟਲ ਮਾਲਕ ਦੇ ਉੱਤੇ ਗਲਤ ਚੀਜ਼ ਪਰੋਸਣ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਮੌਕੇ ਤੇ ਨੌਜਵਾਨ ਦਾ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਤਿਲਕ ਨਗਰ ਮੁਕਤਸਰ ਦਾ ਵਾਸੀ ਰਹਿਣ ਵਾਲਾ ਜੀ। ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ, ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨਿਊ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ। ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲੈ ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ ਇੱਕ
ਅਸੀਂ Kotkapura road Kings Cliff hotel ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ, ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਆ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਪ੍ਰੇਮੀ ਦੀ ਗੱਲ ਕੀਤੀ ਤੁਸੀਂ, ਕਿਹੜੇ ਪ੍ਰੇਮੀ?
ਸਰਸੇ ਵਾਲੇ ਦੇ ਅਸੀਂ ਪ੍ਰੇਮੀ ਹੈ ਤੇ ਅਸੀਂ ਖਾਂਦੇ ਨਹੀਂ ਗੇ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ, ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ।
ਅੱਛਾ।
ਅਸੀਂ ਕਹੇ ਤੁਸੀਂ ਕਿਉਂ ਦੇ ਦਿੰਨੇ, ਜੇ ਸਾਡੀ ਜੇਬ ਦੇ ਵਿੱਚ ਪੈਸੇ ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਸੀ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਇਹ ਧੋਖਾ ਕੀਤਾ ਤੁਸੀਂ।
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ।
ਕੀ ਮੰਗ ਕਰਦੇ ਹੋ?
ਮੰਗ ਤਾਂ ਤੁਸੀਂ ਦੇਖੋ ਜੀ ਕੀ ਹੋਣੀ ਚਾਹੀਦੀ ਹੈ। ਪਹਿਲਾਂ ਇਹਨਾਂ ਨੇ ਬੰਦਾ ਗਾਇਬ ਕਰਤਾ, ਇਹਨਾਂ ਦੇ ਬੰਦੇ ਗੱਲ ਹੀ ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ, ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਆ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ? ਉਹ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਡੇਰਾ ਪ੍ਰੇਮੀ ਹੈ, ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ।
नहीं सर, सर हमारे मेन्यू में सर खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर हमारे पास नॉन वेज ही है, बस नॉन वेज ही हमारे पास है सर। मैंने पहले भी बोला था, अभी भी वही बोलूँगा मैं।
हाँ।
सर नॉन वेज ही है सर, वही आया हमारे पास सर, वेज सर है ही नहीं।
परिवार ने क्या ऑर्डर दिया था आपको?
हाँ जी।
परिवार ने क्या ऑर्डर दिया?
सर ये पेरी पेरी उन्होंने बस पेरी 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 बस पेरी पेरी बोला उन्होंने बस, और कुछ नहीं बोला।
हाँ हाँ,
अच्छा, फिर आपने चिकन ला दिया?
क्या है?
सर
पेरी पेरी बोला, खुद मार रहे हो ਤੁਸੀਂ।
हाँ सर, मान रहा हूँ सर।
मैनेजर बोल रहे हैं कि
सर जो मेन्यू में है सर, मैं वही लिखा है सर, मेन्यू में ही वही है सर।
मेन्यू में वही है सर। एक मिनट, तू उससे विक्रम से बात करो, विक्रम बात करना नीचे से मैनेजर का
सर मेन्यू में ही वही है
ਇੱਕ ਮਿੰਟ, ਹੱਥ ਪਾਸੇ ਕਰੋ।
सर, मेन्यू में ही लिखा है पेरी पेरी।
ਪਰ ਤੁਸੀਂ ਖੁਦ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ ਹੈ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ।
सर मैंने सर वही है पेरी पेरी, एक ही आइटम है सर।
अपने पास एक ही है पेरी पेरी।
पनीर पिज्जा भी आता है।
सर आप चेक कर लीजिए, नहीं है सर, आप चेक कर लीजिए, इसमें चेक कर लीजिए
नहीं नहीं, अपने पास इसमें पेरी पेरी का
क्या लगता है, क्या लगता है, क्या
सर, आप मेन्यू में चेक कर लीजिए।
वो बात पनीर की तो ही नहीं ना, खाली पेरी
कंफ्यूजन क्या होगी?
पेरी पेरी जो ऑर्डर दिया है वही सर्व किया गया है सर, कोई कंफ्यूजन नहीं है।
पेरी की बात है। पनीर की वो बात ही नहीं हो, खाली पेरी पेरी ऑर्डर दिया था ना, पेरी पेरी जो हमारे
जो
सर, जिसने ऑर्डर लिया था उनको
पास है।
उन्होंने बता दिया आपको सर, कितनी बार पूछोगे सर, कितनी बार
सर बोल दिया सर मैंने आपको सर।
मैनेजर साहब, आपसे बात ही नहीं, आपसे तो बात ही नहीं कर रहे हम।
पूछोगे? नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे, जिसने ऑर्डर दिया है
सर आज से एक छह महीने पहले
नहीं, वो लड़के
आपको
भी ऐसा
ने
क्या मालूम पड़ा कि आपने।
ऐसा ही
वो लड़के ने आपको क्लियर बताया है,
सर मैंने आपसे
नहीं
पेरी peri pizza का ऑर्डर लिया है,
बोल दिया है sir, peri peri pizza order किया था बस।
मैनेजर साहब, जिसने ऑर्डर लिया है उनको पता है, आपको कुछ नहीं पता होना चाहिए क्योंकि ऑर्डर
हमारे इसमें पेरी पेरी पिज्जा है, वही सर्व किया है सर, वही सर्व
अरे सर
उन्होंने लिया।
किया है। आपको ये सारी चीजें क्लियर बता दिया लड़के ने।
मैनेजर साहब, जिसने ऑर्डर लिया है उसको पता है क्या ऑर्डर लिया, आपको नहीं पता।
सर मैंने बोल दिया सर पहले आपको।
आप तो सिर्फ एक
सर मुझे पता है, मैं सर बोल तो रहा हूँ सर मैं।
सर मैंने सर से बात की है और लड़के से भी बात की है, दोनों को आमने सामने भी किया है, दोनों को।
हम्म सर से बात की है ना, तो लड़का तो खुद मान रहा है कि मैं
सर मैं कहाँ मान रहा हूँ सर? सर मैं मान
लड़का तो बोल रहा है पेरी
पेरी पेरी तो
ही रहा हूँ सर, उन्होंने
पेरी पिज्जा का ऑर्डर दिया है सर,
वही दिया ना सर आप
पेरी पेरी का ऑर्डर दिया, उसे पेरी पेरी पंच किया है
नहीं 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 नहीं, आप बोल रहे हो पेरी पेरी, वो कला पे पेरी पेरी बोल रहा है, आपने पिज्जा बोल रहे हो।
कहाँ से वही पेरी पेरी तो बोल रहा है ना सर, वही तो
सर।
पेरी पेरी
पेरी पेरी
बोल रहा है जो लिखा है,
पिज्जा सर। इसके अंदर आप
एक ही हमारे पास एक ही आइटम है
जो लिखा है
कंफ्यूज ना करें,
सर, मेन्यू
वही बोल रहा है ना वो।
इसमें जो लिखा है वो नॉनवेज ही है सर, आप कंफ्यूज करने की कोशिश ना करें सर।
में जूम करिए सर एक बार। सर आप कंफ्यूज कर रहे हैं सर पूरा
जो
आप कंफ्यूज करो बस,
पूरा।
आप नहीं नहीं वो कंफ्यूज करने की कोशिश ना करें।
जो मेनू में लिखा ना वही ऑर्डर दिया, जो बंदे ने मेनू में ऑर्डर दिया वही आया।
पेरी पेरी पिज्जा इसके अंदर जो है वो चिकन ही है, वही सर्व किया है, वेज तो इसके अंदर है ही नहीं पेरी पेरी पिज्जा।
वेज का है वो, देखिए ना।
ठीक है सर, ठीक है।
ਅੱਜ ਤੋਂ ਪਹਿਲਾਂ ਵੀ ਇੱਕ ਛੇ ਮਹੀਨੇ ਪਹਿਲਾਂ
और कुछ और कुछ सुनना है तो बता दीजिए सर।
नहीं
छह महीने पहले भी इसी तरह के।
छह महीने पहले क्या हुआ मुझे नहीं पता है।
सर ये पूरा स्टाफ नया है सर, छह महीने को स्टाफ।
ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਸਾਧੂ ਸਿੰਘ, ਤਿਲਕ ਨਗਰ, ਗਲੀ ਨੰਬਰ ਛੇ। ਠੀਕ ਹੈ ਜੀ। ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ। ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ। ਠੀਕ ਆ। ਇਹਨਾਂ ਨੇ ਦੀਨ ਬੈਸਟ ਕੀਤਾ ਹੈਗਾ, ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ। ਇੱਕ ਚੀਜ਼ ਇਹ ਹੈਗੀ, ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਬੈਸਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ। ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਆ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ।
ਥੱਲੇ ਕਰਨੀ।
ਉਹ ਵੀ ਨਹੀਂ ਪੁੱਛ ਸਕਦੇ ਇਹ, ਠੀਕ ਆ। ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖਵਾਉਣ। ਜਿਹੜਾ ਸਾਡਾ ਦਿਨ ਇਨਵੈਸਟ ਕੀਤਾ, ਉਹ ਤਾਂ ਕਰ ਦਿੱਤਾ ਇਹਨਾਂ ਨੇ। ਗਾਂਹ ਨੂੰ ਤਾਂ ਨਾ ਕਿਸੇ ਨੂੰ ਖਵਾਉਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ, ਉਹ ਇਹਨਾਂ ਦੇ ਕਰੋ।